ਵੀ ਕਟੜਾ ਐਕਸਪ੍ਰੈਸ ਲੰਘ ਰਿਹਾ ਜੀ, ਉਹਦੇ ਸੰਬੰਧ ਵਿੱਚ ਸਾਡੀਆਂ ਜ਼ਮੀਨ ਵੀ ਆਈ ਹੈ ਤੇ ਕੋਠੀਆਂ ਵੀ ਆਈਆਂ ਨੇ ਤਿੰਨ ਵਿੱਚ। ਸਾਨੂੰ ਬਿਲਕੁਲ ਮੁਆਵਜ਼ਾ ਨਹੀਂ ਦਿੱਤਾ ਗਿਆ, ਇੱਕ ਪੈਸਾ ਵੀ ਨਹੀਂ ਅਜੇ ਤੱਕ ਸਰਕਾਰ ਨੇ ਦਿੱਤਾ ਤੇ ਧੱਕਾਸ਼ਾਹੀ ਕਰਦੇ ਆ ਬਿਲਕੁਲ ਸਾਡੇ ਨਾਲ, ਧੱਕੇ ਨਾਲ ਕਹਿੰਦੇ ਨਿਰੜ ਕੇ ਲੰਘਣਾ ਤੁਹਾਨੂੰ। ਇਸ ਕਰਕੇ ਅਸੀਂ ਅੱਜ ਇਹ ਫੈਸਲਾ ਲਿਆ।
ਕੋਈ ਪ੍ਰਸ਼ਾਸਨ ਵਾਲਾ ਆਇਆ ਕੋਈ ਤੁਹਾਡੇ ਕੋਲ?
ਕੋਈ ਅਜੇ ਤੱਕ ਨਹੀਂ ਪ੍ਰਸ਼ਾਸਨ ਪਹੁੰਚਿਆ ਜੀ।
ਕੀ ਮੰਗ ਆਪਣੀ?
ਮੰਗ ਇਹ ਹੈ ਜੀ, ਸਾਨੂੰ ਮਰਨਾ ਜੋ ਮੁਆਵਜ਼ਾ ਦਿੱਤਾ ਜਾਵੇ, ਫੇਰ ਹੀ ਇੱਥੇ ਕਾਰਵਾਈ ਕੀਤੀ ਜਾਵੇ। ਜੇ ਜ਼ੋਰ ਜ਼ੋਰ ਨਹੀਂ ਹੁੰਦੀ ਆ ਤਾਂ ਮੇਰੇ ਕੋਲ ਸਲਫਾਸ ਦੀ ਡੱਬੀ ਆ।
ਕੀ ਜ਼ਮੀਨ ਤੁਹਾਡੀ ਆ ਰਹੀ ਹੈ?
ਆ ਰਹੀ ਹੈ 3 ਕਿੱਲੇ ਆ ਰਹੀ ਹੈ, 3 ਕਿੱਲੇ, 3 ਕਿੱਲੇ, ਤਿੰਨ ਕੋਠੀਆਂ ਤਿੰਨਾਂ ਭਰਾਵਾਂ ਦੀਆਂ ਜੀ। ਇਹ ਵੀ ਆ ਰਹੀਆਂ ਵਿੱਚ। ਇਹਨਾਂ ਦਾ ਵੀ ਬਿਲਕੁਲ 15 ਤੋਂ 20 ਲੱਖ ਰੁਪਈਆ ਦੇਣ ਦੇ ਤਿੰਨਾਂ ਕੋਠੀਆਂ ਦਾ ਸਾਨੂੰ।
ਗੁਰਮੀਤ ਕੌਰ।
ਤੁਹਾਡਾ ਬੇਟਾ ਅੱਜ ਦਵਾਈ ਲੈ ਕੇ ਕੋਠੇ ਚੜਿਆ ਹੈ।
ਹਾਂ, ਦਵਾਈ। ਹਾਂ।
ਕੀ ਕਹਿਣਾ ਚਾਹੁੰਦੇ?
ਬਹੁਤ ਔਖੇ ਔਖੇ ਲੱਗੇ, ਮੁਫਤ ਜ਼ਮੀਨ ਸਮਝ ਜਾਂਦੇ ਆ, ਧੱਕਾਸ਼ਾਹੀ ਕਰਦੇ ਆ। ਉਹ ਹਰੀ ਕੋਈ ਲਿਆ ਤਾਂ ਪੈਲੀ ਵਿੱਚ ਵੱਟ ਪਾ ਗਿਆ, ਕੋਠੀਆਂ ਢਾਉਣ ਪੈਂਦੇ ਆ। ਉਹ ਆਪੇ ਉਹ ਨੰਬਰ ਲੈ ਕੇ ਗਏ ਆ, ਹੁਣ ਉਹ ਮੁੱਕਰ ਜਾਂਦੇ ਆ, ਆਉਂਦੇ ਕੋਈ ਗੱਲਬਾਤ ਕੋਈ ਨਹੀਂ ਕਰਦੇ। ਜੇ ਮੇਰੇ ਪਰਿਵਾਰ ਨੂੰ ਕੁਛ ਹੋ ਗਿਆ, ਭਗਵਾਨ ਦੇ ਨਾਲ ਲੱਗਣਾ, ਉਹਨਾਂ ਦੇ ਹੀ ਲੱਗਣਾ। ਬਹੁਤ ਔਖੇ ਹੋ ਗਏ ਸਾਨੂੰ, 4 ਸਾਲ ਹੋ ਗਏ ਮੇਰੇ ਪੁੱਤਾਂ ਨੂੰ ਪੈਰ ਘਸ ਗਏ ਗੁਰਦਾਸਪੁਰ ਜਾਂਦੇ, ਕੋਈ ਨਹੀਂ ਸੁਣਦਾ ਉੱਥੇ। ਸਾਰੀ ਦੁਨੀਆ ਦੀ ਸੁਣੀ, ਸਾਡੀ ਨਹੀਂ ਸੁਣਦੇ। ਸਭ ਲੋਕਾਂ ਨੂੰ ਦਿੱਤੇ ਆ, ਕਰੋੜਾਂ ਨਾਲ ਦਿੱਤੇ, ਲੱਖਾਂ ਨਾਲ। ਜੇ ਕੋਠੀਆਂ ਆਉਂਦੀਆਂ ਨਹੀਂ, ਸਲਾਹਪੁਰ ਦੀ ਕੋਠੀ ਨਹੀਂ ਆਉਂਦੀ, ਤੁਕਲਵਾਲ ਦੀ ਕੋਠੀ 80 80 85 85 ਲੱਖ ਦੇ ਦਿੱਤਾ। ਸਾਡੀਆਂ ਤਿੰਨੇ ਕੋਠੀਆਂ ਆਉਂਦੀਆਂ, ਸਾਨੂੰ ਤਿੰਨਾਂ ਕੋਠੀਆਂ ਦਾ ਵੀ ਨਹੀਂ ਇੰਨਾ ਦਿੰਦੇ। ਇੰਨਾ ਸਾਡਾ ਨੁਕਸਾਨ ਕਰਨ ਦੇ ਜੁਗੋਂ ਬਾਰੀ ਹੈ ਕਿ ਜੇ ਕਿੱਥੇ ਜਾ ਕੇ ਇਹਨਾਂ ਦਾ ਭਲਾ ਹੋਊਗਾ। ਜੇ ਮੇਰੇ ਪੁੱਤਾਂ ਨੂੰ ਕੁਛ ਹੋ ਗਿਆ, ਇਹ ਭਗਵਾਨ ਵਾਸਤੇ ਦੇ ਨਾਲ ਲੱਗਣਾ।
ਜੇ ਆਣ ਕੇ ਧੱਕੇਸ਼ਾਹੀ ਕਰਦੀ ਸਰਕਾਰ, ਕੀ ਕਰੋਗੇ?
ਹਾਂ, ਕਰਨਾ ਕੀ, ਇਹੋ ਹੀ ਆ, ਆਵੇ ਹੈ, ਆਹੋ ਹੀ ਕਰਨਾ ਮੁੜ ਕੇ। ਆਵੇ ਫੜੇ ਹੱਥ ਚ, ਇਹੋ ਹੀ ਕਰੇ ਕਰਨਾ, ਹੋਰ ਆ ਤੋਂ ਵਾਧੂ ਅਸੀਂ ਕੀ ਕਰ ਲੈਣਾ? ਸਾਡੇ ਕੋਲ ਜੋ ਕੁਛ ਨਹੀਂ। ਇਹ ਸਰਕਾਰ ਇਹ ਨਵਾਂ ਨਾਚਾ ਬਣਾਤਾ।
ਇਹ ਕੀ ਚੀਜ਼ ਹੈ? ਪੈਟਰੋਲ ਦੀ
ਹਾਂ, ਤੇ ਕੀ ਕਰਨਾ ਜੋ ਸਾਡੀਆਂ ਸਾਰੀਆਂ ਚੀਜ਼ਾਂ ਸਾਂਭ ਲੈਣੀਆਂ ਤੇ ਅਸੀਂ ਕੀ ਖਵਾ ਲੈਣਾ ਪਰਿਵਾਰ ਨੂੰ, ਕੀ ਖਵਾ ਲੈਣਾ? ਕਿੱਥੇ ਬਹਿਣਾ ਅਸੀਂ? ਟੱਪੜੀ ਵਾਸ ਬਣ ਜਾਣਾ। ਅਸੀਂ ਕਿੱਥੇ ਬਹਿਣਾ, ਕਿੱਥੋਂ ਕਮਾਉਣਾ? ਇਹੋ ਤੇ ਸਾਡੀ ਜੰਮਣ ਪਾਓ ਇਹਦੇ ਜੋ ਅਸੀਂ ਪਿੱਛੇ ਪੜੇ ਆ ਤੇ ਗਾੜੀ ਸਾਡੇ ਬੱਚੇ ਪਾਲਣੇ ਆ। ਕਦੇ ਮਰ ਕੇ ਮੇਰੇ ਪੁੱਤਾਂ ਨੇ ਰੋਕ ਕੇ ਸਾਰੀ ਉਮਰ ਕੋਠੀਆਂ ਪਾਈਆਂ ਵਸਣ ਵਾਸਤੇ।
ਆਪਣਾ ਕੀ ਲੱਗਦਾ ਤੁਹਾਡੇ ਉੱਪਰ ਖੜਾ?
ਜਸਵਿੰਦਰ ਕੌਰ। ਮੇਰੇ ਪਤੀ ਨੇ।
ਇਹਨੇ ਪਿੱਛੇ ਅੱਛਾ, ਇਹਨਾਂ ਦੇ ਪਿੱਛੇ ਆਓ।
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਅੱਜ ਉੱਪਰ ਚੜ੍ਹ ਕੇ?
ਕੀ ਕਹਿਣਾ ਚਾਹੁੰਦੇ ਹਾਂ, ਅਸੀਂ ਬਹੁਤ ਬਹੁਤ ਦੁਖੀ ਹਾਂ। ਸਾਨੂੰ ਕੋਈ ਪੈਸਾ ਨਹੀਂ ਮਿਲ ਰਿਹਾ, ਸਾਡੀ ਜ਼ਮੀਨ ਵਿੱਚ ਆ ਰਹੀ ਹੈ। ਅਸੀਂ ਬਹੁਤ ਤੰਗ ਹਾਂ, ਬਹੁਤ ਪਰੇਸ਼ਾਨ ਹਾਂ। ਜੇ ਸਾਨੂੰ ਪੈਸਾ ਦੇਣਗੇ ਠੀਕ, ਨਹੀਂ ਤੇ ਫਿਰ ਅਸੀਂ ਥੱਲੇ ਆ ਕੇ ਸਾਰੇ ਆਪਣੀ ਟੱਬਰ ਪਰਿਵਾਰ ਲੈ ਕੇ ਸਾਰੇ ਹੱਤਿਆ ਆਪਣੀ ਕਰ ਲੈਣੀ। ਅੱਜ ਅਸੀਂ ਬਹੁਤ ਗੁੱਸੇ ਵਿੱਚ ਵਾਂ।
ਜਿਹੜੀਆਂ ਤੁਸੀਂ ਪੈਟਰੋਲ ਦੀਆਂ ਸ਼ੀਸ਼ੀਆਂ ਫੜੀਆਂ, ਉਹਦਾ ਕਾਰਨ ਕੀ?
ਹਾਂਜੀ, ਹਾਂ, ਉਹ ਵੀ ਪੀਵਾਂਗੇ ਅਸੀਂ, ਅੱਗ ਲਾਵਾਂਗੇ, ਜੋ ਕੁਛ ਸਾਡੇ ਕੋਲ ਹੋਊਗਾ ਅਸੀਂ ਕਰਾਂਗੇ। ਸਾਡੇ ਕੋਲ ਹੋਰ ਕੋਈ ਵਾਹ ਨਹੀਂ ਹੁਣ।
ਕੀ ਮੰਗ?
ਹਾਂ, 4 ਸਾਲ ਹੋ ਗਏ ਸਾਨੂੰ ਇਸੇ ਤਰ੍ਹਾਂ ਹੀ ਬਸ ਭੱਜੇ ਫਿਰਦੇ ਨੂੰ, ਅੱਜ ਤੱਕ ਸਾਡੀ ਕੋਈ ਸੁਣਾਈ ਨਹੀਂ ਹੋਣ ਡਈ।
ਜੇ ਬਾਈ ਚਾਂਸ ਕੁਛ ਹੋ ਜਾਂਦਾ, ਕਿਹਨੂੰ ਜੁਰਮਾਨਾ ਕਹਿੰਦੇ ਹੋ?
ਸਰਕਾਰ ਨੂੰ ਦਾਂਗੇ, ਭਗਵੰਤ ਮਾਨ ਨੂੰ ਦੇਵਾਂਗੇ।
ਹੋਰ ਅਫਸਰ ਜਿਹੜੇ ਆ, ਉਹਨਾਂ ਨੇ ਕੰਮ ਨਹੀਂ ਕੀਤੇ?
ਹਾਂ ਹਾਂ, ਨਾ ਜੋ ਪੁਲਿਸ ਨਾਮ ਪਟਵਾਰੀ ਹੈ ਸਰ, ਸਭ ਵਿੱਚ ਜਾਣਗੇ। ਹਾਂ, ਸਾਡੀ ਕੋਈ ਸੁਣਾਈ ਨਹੀਂ ਹੋਣ ਡਈ।
ਮੇਰਾ ਨਾਮ ਗੁਰਜੀਤ ਕੌਰ।
ਜਿਸ ਤਰ੍ਹਾਂ ਪਰਿਵਾਰ ਉੱਤੇ ਧੱਕਾ ਕੀਤਾ ਜਾ ਰਿਹਾ ਵਾ, ਹੋ ਰਿਹਾ, ਤੁਹਾਡੇ ਤੇ ਵੀ ਹੋ ਰਿਹਾ, ਕੀ ਕਹਿਣਾ?
ਵੀਰ ਜੀ, ਮੇਰਾ ਹੀ ਪਰਿਵਾਰ ਸਾਰਾ।
ਕੀ ਕਹਿਣਾ?
ਕੀ ਕਹਿ ਸਕਦੇ ਆ, ਨਿਆਂ ਹੀ ਨਹੀਂ ਗਾ। ਇਹ ਸਰਕਾਰ ਨੇ ਸਾਨੂੰ ਨਿਆਂ ਦਿੱਤਾ ਹੀ ਨਹੀਂ ਅਜੇ ਤੱਕ। 4 ਸਾਲ ਹੋ ਗਏ ਸਾਨੂੰ ਬੱਚਿਆਂ ਦਾ ਧੱਕੇ ਖਾਂਦਿਆਂ ਨੂੰ, ਕਦੀ ਗੁਰਦਾਸਪੁਰ, ਕਦੀ ਚੰਡੀਗੜ੍ਹ, ਕਦੀ ਹਾਈ ਕੋਰਟ ਤੇ ਕਦੀ ਸੁਪਰੀਮ ਕੋਰਟ, ਕਿਤੇ ਉਹ ਨਿਆਂ ਨਹੀਂ ਜੇ ਸਾਨੂੰ ਮਿਲ ਰਿਹਾ। ਕਿੱਥੇ ਅੱਧੇ ਮਕਾਨ ਲੈ ਕੇ ਕਿੱਥੇ ਜਾਈਏ? ਅਸੀਂ ਜਾ ਨਹੀਂ ਸਕਦੇ ਕਿਤੇ, ਸਾਨੂੰ ਰਹਿਣ ਦਾ ਹੱਕ ਨਹੀਂ ਹੈ। ਅਸੀਂ ਜ਼ਮੀਨਾਂ ਵੇਚ ਕੇ ਕਿੱਥੇ ਜਾਈਏ ਮੁੜ ਕੇ? ਸਾਨੂੰ ਸਾਡੇ ਘਰਾਂ ਦਾ ਘਰ ਦੇ ਦੇਣ, ਜ਼ਮੀਨਾਂ ਦੀਆਂ ਜ਼ਮੀਨਾਂ ਦੇ ਦੇਣ, ਜਿੱਥੇ ਮਰਜ਼ੀ ਸਾਨੂੰ ਬਿਠਾ ਦੇਣ।
4 ਸਾਲ ਹੋ ਗਏ ਤੁਹਾਨੂੰ।
4 ਸਾਲ ਹੋ ਗਏ, 4 ਸਾਲ।
ਅਫਸਰਾਂ ਨੇ ਤੁਹਾਨੂੰ ਕੀ ਵਿਸ਼ਵਾਸ ਦਿੱਤਾ?
ਕੁਛ ਨਹੀਂ, ਕੁਛ ਨਹੀਂ। ਆਉਂਦੇ ਵੇਖ ਕੇ ਚੱਲ ਜਾਂਦੇ ਆ, ਚਾਹ ਪਾਣੀ ਪੀਂਦੇ ਚੱਲ ਜਾਂਦੇ ਆ। ਵਿੱਚੇ ਪਟਵਾਰੀ, ਡੀਸੀ ਸਭ ਰਲੇ ਹੋਏ ਆ। ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਅਜੇ ਤੱਕ।
ਅੱਜ ਘਰ ਦੇ ਵਿੱਚ ਸ਼ੀਸ਼ੀਆਂ ਫੜੀਆਂ ਜਾ ਰਹੀਆਂ, ਜ਼ਹਿਰ ਵੀ
ਵੀਰ ਜੀ, ਅੱਕ ਕੇ ਕਿਸੇ ਦਾ ਦਿਲ ਨਹੀਂ ਕਰਦਾ ਆਪਣੇ ਬੱਚਿਆਂ ਨੂੰ ਇਦਾਂ ਕਰਨ ਨੂੰ। ਜ਼ਿੰਦਗੀ ਇੱਕੋ ਵਾਰ ਮਿਲਦੀ, ਬਾਰ-ਬਾਰ ਤੇ ਮਿਲਦੀ ਨਹੀਂ। ਕੋਈ ਅੱਕ ਕੇ ਹੀ ਬੰਦਾ ਕਰਦਾ ਜੀ।
ਇਹੋ ਜਿਹੀ ਸਰਕਾਰ ਨੂੰ ਕੀ ਚੈਲੰਜ ਕਰਦੇ ਹੋ ਤੁਸੀਂ ਆਪਣੇ ਪਰਿਵਾਰ ਨੂੰ?
ਚੈਲੰਜ ਅਸੀਂ ਕੀ ਕਰ ਸਕਦੇ ਜਦੋਂ ਸਰਕਾਰ ਹੀ ਗੰਦੀ ਹੈ? ਉਹਨੂੰ ਚੈਲੰਜ ਕੀ ਕਰਨਾ ਗੰਦੀ ਸਰਕਾਰ ਨੂੰ? ਚੰਗੀ ਸਰਕਾਰ ਹੈ ਉਹਨੂੰ ਚੈਲੰਜ ਵੀ ਕਰ ਸਕੀਏ। ਜਦੋਂ ਸੁਣਵਾਈ ਕੋਈ ਨਹੀਂ।
ਜੇ ਬਾਈ ਚਾਂਸ ਧੱਕਾ ਕਰਦੇ, ਕੀ ਅਗਲਾ ਦਾ ਕਦਮ?
ਬਸ ਸੁਸਾਈਡ।
ਮਰਾਂਗੇ ਥੱਲੇ ਆ ਕੇ, ਥੱਲੇ ਆ ਕੇ ਮਰਾਂਗੇ।
ਜੋ ਬੱਚਾ, ਛੋਟੇ ਬੱਚੇ ਵੱਡੇ ਲੈ ਕੇ ਸਭ ਇੱਕੋ ਹੀ ਹੱਲ।
ਮੇਰਾ ਨਾਮ ਰਣਜੀਤ ਸਿੰਘ ਧੰਦਲਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ। ਦੇਖੋ ਜੀ, ਇਹ ਕਾਬਲ ਸਿੰਘ ਆ, ਪਿੰਡ ਧੰਦਲਾ ਇਹਨਾਂ ਦਾ। ਅੱਜ ਇੱਥੇ ਪਿੱਛੇ ਤੁਸੀਂ ਅੱਗੇ ਦੇਖਿਆ, ਇਹ ਤਿੰਨ ਕੋਠੀਆਂ ਤਿੰਨਾਂ ਭਰਾਵਾਂ ਦੀਆਂ ਨੇ। ਇਹ ਵੀ ਜੰਮੂ ਕਟਰਾ ਐਕਸਪ੍ਰੈਸ ਜਿਹੜਾ ਵੇ ਵਾ ਐਨਐਚ, ਉਹਦੇ ਵਿੱਚ ਆ ਗਿਆ। ਸਾਹਮਣੇ ਇਹਨਾਂ ਦੀ ਕੋਈ 3.5 ਪੈਲੀਆਂ ਜ਼ਮੀਨ ਆ, ਉਹ ਵੀ ਵਿੱਚ ਆ ਗਈ। ਅੱਜ ਤੱਕ ਕੋਈ 1 ਰੁਪਈਆ ਨਾ ਜ਼ਮੀਨ ਦਾ ਪੈਸਾ ਮਿਲਿਆ ਤੇ ਨਾ ਇਹਨਾਂ ਕੋਠੀਆਂ ਦਾ ਮਿਲਿਆ। ਜਦ ਕਿ ਹਫਤੇ ਦੇ ਵਿੱਚ ਸਾਡੇ 4 ਤੋਂ 5 ਫੇਰੇ ਡੀਸੀ ਦਫ਼ਤਰ ਹੁੰਦੇ ਆ ਕਿ ਸਾਨੂੰ ਨਿਆਂ ਦਿਓ ਜੀ। ਇਹ ਕੋਠੀਆਂ ਸੈਂਟਰ ਦੇ ਵਿੱਚੋਂ ਦੀ ਗਈਆਂ ਨੇ ਪਾੜ ਕੇ, ਜਿਹੜੀ ਸੜਕ ਗਈ ਆ। ਕਹਿੰਦੇ ਉਨੇ ਦਾ ਪੈਸੇ ਦੇਵਾਂਗੇ, ਜਿੱਦਾਂ ਪਹਿਲੀ ਕੋਠੀ ਦਾ 15% ਆਇਆ, ਦੂਜੀ ਦਾ 35, ਤੀਜੀ ਦਾ 55, ਜਿੰਨਾ ਏਰੀਆ ਕਹਿੰਦੇ ਵਿੱਚ ਆਇਆ ਉਨੇ ਦੇ ਪੈਸੇ ਦੇਣੇ ਆ। ਫਿਰ ਅਸੀਂ ਇਹ ਵੀ ਸਵਾਲ ਕੀਤਾ ਵੀ ਡੀ ਸਾਹਿਬ, ਜੇ ਇਹ ਕੋਠੀਆਂ ਰਹਿਣ ਯੋਗ ਹੈਗੀਆਂ, ਤੁਸੀਂ ਇੱਥੇ ਰਹਿ ਸਕਦੇ, ਤੇ ਅਸੀਂ ਇਹਦੇ ਵੀ ਨਹੀਂ ਲੈਂਦੇ, ਜਿਹੜਾ ਵਿੱਚ ਆਇਆ ਇਹ ਵੀ ਛੱਡ ਦਿੰਦੇ, ਜੇ ਇਹ ਰਹਿਣ ਯੋਗ ਹੈਗੀਆਂ ਤੇ ਮੰਨ ਲੈਂਦੇ ਟੇਬਲ ਤੇ ਵੀ ਠੀਕ ਆ, ਨਹੀਂ ਇਹ ਰਹਿਣ ਯੋਗ ਨਹੀਂ ਗੀ, ਤੁਹਾਡਾ ਬਣਦਾ ਵੀ ਆ। ਪਰ ਐਨਐਚ ਜਿਹੜਾ ਵਾ ਉਹ ਸਾਡੇ ਨਾਲ ਧੱਕਾ ਕਰ ਰਿਹਾ। ਅੱਜ ਕੀ ਬਣਿਆ ਵਾ? ਅੱਜ ਉਹ ਮਸ਼ੀਨਾਂ ਲੈ ਕੇ ਕੋਠੀਆਂ ਨੂੰ ਢਾਉਣ ਵਾਸਤੇ ਤੇ ਇੱਥੇ ਕਬਜ਼ਾ ਕਰਨ ਵਾਸਤੇ ਆ ਗਏ ਆ। ਅਸੀਂ ਉਹਨਾਂ ਨੂੰ ਸਮਝਾ ਰਹੇ ਹਾਂ ਵੀ ਠੀਕ ਹੈ, ਇਹੋ ਜਿਹਾ ਕੰਮ ਜਿਹੜਾ ਵਾ ਕੋਈ ਹੱਲ ਨਹੀਂ ਹੁੰਦਾ, ਪਰ ਉਹ ਵੀ ਇੱਕ ਪਰਿਵਾਰ ਵਾਲੇ ਨੇ ਸਾਰੀ ਉਮਰ ਕਮਾਈ ਕਰਕੇ ਕੋਠੀ ਖੜੀ ਕੀਤੀ ਹੈ ਤੇ ਅੱਜ ਉਹ ਢਾਉਣ ਆ ਗਏ ਆ। ਇਹੋ ਜ਼ਮੀਨ ਜਿੱਤੋਂ ਉਹਨਾਂ ਦਾ ਰੋਟੀ ਪਾਣੀ ਚੱਲਦਾ ਤੇ ਉੱਤੇ ਉਹ ਬਿਨਾਂ ਪੈਸੇ ਦਿੱਤੇ ਕਬਜ਼ਾ ਕਰਨ ਆ ਗਏ ਆ। ਉਹ ਵੀ ਜਜ਼ਬਾਤੀ ਹੋ ਗਏ ਨੇ। ਅਸੀਂ ਕਹਿੰਦੇ ਆ ਵੀ ਚਲੋ ਹੱਲ ਹੈ ਨਹੀਂਗਾ ਇਹ, ਪਰ ਉਹਨਾਂ ਨੂੰ ਕੀ ਜਵਾਬ ਦਈਏ? ਪ੍ਰਸ਼ਾਸਨ ਕੋਈ ਉਹਨਾਂ ਦੇ ਮੂਕ ਦਰਸ਼ਕ ਬਣਿਆ ਵਾ, ਕਿਸੇ ਨੇ ਆਣ ਕੇ ਇਹ ਨਹੀਂ ਆਖਿਆ ਵੀ ਭਾਈ ਤੂੰ ਗਲਤ ਕਰ ਰਿਹਾ ਜਾਂ ਤੈਨੂੰ ਇਹ ਪੈਸੇ ਦੇ ਦਾਂਗੇ। ਕੋਈ ਪ੍ਰਸ਼ਾਸਨ ਦਾ ਬੰਦਾ ਅਜੇ ਤੱਕ ਇੱਥੇ ਨਹੀਂ ਪਹੁੰਚਿਆ ਜੀ। ਜਿੰਨੀ ਸਾਡੀ ਉਮਰ ਹੋ ਗਈ ਆ, ਅਸੀਂ ਕਦੀ ਵੀ ਇਹੋ ਜਿਹੀਆਂ ਜ਼ਾਲਮ ਸਰਕਾਰਾਂ ਅਜੇ ਤੱਕ ਨਹੀਂ ਦੇਖੀਆਂ।
ਜੋ ਇਹ ਸਰਕਾਰਾਂ, ਤੁਸੀਂ ਵੀ ਦੇਖਿਆ ਦੋ ਤਿੰਨ ਥਾਂ ਅੱਜ ਸੱਤਵਾਂ ਦਿਨ ਲਗਾਤਾਰ ਵਾ, ਕਿ ਇਹਨਾਂ ਨੇ ਸਾਨੂੰ ਸਾਡੇ ਲੋਕਾਂ ਨੂੰ ਕੀੜੇ ਮਕੌੜੇ ਸਮਝਿਆ ਵਾ? ਕਿਸੇ ਨੂੰ ਪੈਸਾ ਦਿੱਤੇ ਤੋਂ ਬਿਨਾਂ ਇਹ ਜ਼ਮੀਨਾਂ ਸਾਨੂੰ ਬੰਦਾ ਸਿੰਘ ਬਹਾਦਰ ਦੇ ਟਾਈਮ ਤੋਂ ਮਿਲੀਆਂ, ਸਾਡੇ ਗੁਰੂ ਸਾਹਿਬਾਨਾਂ ਨੇ ਦਵਾਈਆਂ, ਸਾਡੇ ਵੱਡਿਆਂ ਨੇ ਕਾਈ ਬੂਝੇ ਪੁੱਟ ਕੇ ਇਹਨਾਂ ਨੂੰ ਆਬਾਦ ਕੀਤਾ ਤੇ ਅੱਜ ਬਿਨਾਂ ਪੈਸਿਆਂ ਤੋਂ ਉਤੋਂ ਇੰਤਕਾਲ ਤੋੜ ਕੇ ਐਨਐਚ ਦੇ ਨਾਂ ਤੇ ਦਿੱਤੇ ਆ। ਅਸੀਂ ਦੇ ਸਕਦੇ ਹਾਂ ਤਾਂ ਤੇ ਫਿਰ ਸਾਡੀ ਰੋਜੀ ਰੋਟੀ ਵੀ ਤੇ ਇਹੋ ਹੀ ਆ। ਜਾਂ ਤੇ ਸਾਡੀਆਂ ਬਹੁਤ ਜ਼ਮੀਨਾਂ ਹੋਣ ਨਾ ਵੀ ਸਾਡੇ 100-100 ਪੈਲੀਆਂ ਦੇ ਵਿੱਚੋਂ ਪੰਜ ਲੈ ਗਏ ਤੇ ਕੋਈ ਗੱਲ ਨਹੀਂ, ਇੰਨੀ ਜ਼ਮੀਨ ਆ ਇਹ ਵੀ ਉਹ ਲੈ ਗਏ, ਪੈਸਾ ਵੀ ਕੋਈ ਨਹੀਂ ਦਿੱਤਾ, ਤੇ ਫਿਰ ਇਹਦਾ ਹੱਲ ਤੁਸੀਂ ਖੁਦ ਜਾਣਦੇ ਜੇ ਵੀ ਦੁਨੀਆ ਫਿਰ ਕਿੱਧਰ ਨੂੰ ਜਾਊ।
ਜਿਹੜੀ
ਇਹ ਤਾਂ ਨਿਕੰਮੀ ਸਰਕਾਰ ਆ ਜੀ ਸਾਬਤ ਹੋਈ, ਸਾਰਿਆਂ ਨਾਲੋਂ ਨਿਕੰਮੀ ਸਰਕਾਰ ਸਾਬਤ ਹੋਈ ਆ। ਤੁਸੀਂ ਖੁਦ ਹੀ ਦੇਖ ਲਿਆ ਵੀ ਕਦੀ ਇੰਨਾ ਅਤਿਆਚਾਰ ਜਿਹੜਾ ਅੱਜ ਤੱਕ ਨਹੀਂ ਹੋਇਆ। ਇਹੋ ਜਿਹੀਆਂ ਵੀਡੀਓ ਤੁਹਾਨੂੰ ਅਸੀਂ ਦਿਖਾ ਦਿੰਨੇ ਆ ਜਿਹੜੀਆਂ ਸਹਾਇਪੁਰ ਤੇ ਖੁੱਡੀ ਚੀਮੇ ਦੇ ਵਿੱਚ ਜਿਹੜੀਆਂ ਸਾਹਮਣੇ ਆਈਆਂ ਵਾ। ਬੜਾ ਪ੍ਰਸ਼ਾਸਨ ਨੂੰ ਪਹਿਲਾਂ ਵੀ ਆਖਿਆ ਭਾਈ ਆਹ ਰਾਹ ਜਿਹੜਾ ਅਖਤਿਆਰ ਨਾ ਕਰੋ। ਹੁਣ ਇਹ ਨਹੀਂਗਾ ਵੀ ਇਹ ਰਾਤੋਂ ਰਾਤ ਸੜਕ ਬਣ ਜਾਣੀ ਆ, ਰੋਜ਼ ਇੱਥੇ ਸਿਰ ਲੱਗਣੇ ਨੇ, ਇਹ ਸਿਰ ਲੱਗਣੇ ਨੇ। ਜੇ ਕਹਿਣ ਵੀ ਅਸੀਂ ਰਾਤੋਂ ਰਾਤ ਇਦਾਂ ਰੋਜ਼ ਫੋਰਸ ਚਾੜ ਕੇ ਬਣਾ ਲੈਣੀ, ਇਹ ਨਹੀਂ ਗੀ ਬਣਨੀ। ਇਹ ਅਣਖੀ ਲੋਕ ਪੰਜਾਬੀ ਆ। ਇਹਨਾਂ ਜ਼ਮੀਨਾਂ ਜਿਹੜੀਆਂ ਵਾ, ਕੋਈ ਜ਼ਮੀਨ ਦਾ ਕਿਤੇ ਟੱਪ ਲਾ ਲੇ ਨਾ ਤੇ ਜਿੰਨਾ ਚਿਰ ਅਗਲਾ ਉਹਦੇ ਨਾਲ ਕੋਈ ਹਵਾ ਭਾਰਾ ਨਹੀਂ ਹੁੰਦਾ, ਓਨਾ ਚਿਰ ਉਹਦਾ ਦਿਲ ਨਹੀਂ ਠੰਡਾ ਹੁੰਦਾ। ਇਹ ਤੇ ਸਾਡਾ ਸਭ ਕੁਝ ਹੀ ਲੈ ਕੇ ਜਾਣ ਡਏ ਆ, ਇਹ ਇਦਾਂ ਨਹੀਂ ਗਾ।
ਹੋਰ
ਕਿਹਾ ਜੀ ਉਹਨਾਂ ਨੂੰ, ਪਰ ਉਹ ਸਾਨੂੰ ਇੱਕ ਸਵਾਲ ਕਰਦੇ ਆ ਕਿ ਮੇਰੀ ਜ਼ਮੀਨ ਵੀ ਚਲ ਗਈ ਬਿਨਾਂ ਪੈਸਿਆਂ ਤੋਂ, ਮੇਰਾ ਘਰ ਵੀ ਚਲ ਗਿਆ, ਘਰੋਂ ਮੇਰੇ ਬੱਚੇ ਵੀ ਘਰੋਂ ਬੇਘਰ ਹੋਣਗੇ, ਮੇਰੇ ਕੋਲ ਹੋਰ ਦੱਸੋ ਕੀ ਚਾਰਾ? ਉੱਥੇ ਅਸੀਂ ਵੀ ਜਵਾਬ ਨਹੀਂ ਦੇ ਸਕਦੇ।
ਇਹਨਾਂ ਦੇ ਅਕਾਊਂਟ 'ਚ ਕੋਈ ਪੈਸਾ ਨਹੀਂ ਹਾਲੇ ਤੱਕ ਪਾਇਆ ਸਰਕਾਰ?
1 ਰੁਪਈਆ ਨਹੀਂ ਜੀ, ਅਸੀਂ ਇਸ ਗੱਲ ਦੀ ਸਹੁੰ ਪਕਾਉਂਦੇ ਹਾਂ, 1 ਰੁਪਈਆ ਵੀ ਇਹਨਾਂ ਦਾ ਆ ਸਾਰੇ ਜੋ ਵੀ ਇਹਨਾਂ ਦਾ ਕੋਈ ਆਇਆ, 1 ਰੁਪਈਆ ਵੀ ਅੱਜ ਤੱਕ ਇਹਨਾਂ ਦੇ ਅਕਾਊਂਟ 'ਚ ਆਇਆ ਹੋਵੇ ਤੇ ਉਹ ਗੱਲ ਦੀ ਜ਼ਿੰਮੇਵਾਰੀ ਅਸੀਂ ਜਥੇਬੰਦੀ ਲਵਾਂਗੇ। ਭਗਵੰਤ ਮਾਨ ਨੂੰ ਦੱਸਦੇ ਆ ਜੀ, ਤੇਰਾ ਜਿੰਨਾ ਕੁ ਟਾਈਮ ਰਹਿ ਗਿਆ ਵਾ, ਹੁਣ ਤੂੰ ਪਿੰਡਾਂ ਵੱਲ ਨੂੰ ਜਦੋਂ ਧਿਆਨ ਕਰੇਂਗਾ ਨਾ, ਤੈਨੂੰ ਫਿਰ ਇਹ ਲੋਕ ਖੁਦ ਜਵਾਬ ਦੇ ਦੇਣਗੇ, ਸਾਡੇ ਕਹਿਣ ਦੀ ਲੋੜ ਨਹੀਂ। ਹੁਣ ਲੋਕ ਸਭ ਕੁਝ ਜਾਣਦੇ ਆ। ਇਹਨਾਂ ਅੱਜ ਸਪੀਡਾਂ ਚੈੱਕ ਕਰ ਰਹੇ ਆ ਨਾ ਇਹਨਾਂ ਦੇ ਐਮਐਲਏ, ਉਹ ਜਿਹੜੇ 92 ਗੁੰਗੇ ਅਸੀਂ ਦੇ ਕੇ ਭੇਜੇ ਆ, ਉਹਨਾਂ ਨੇ ਵੀ ਕੋਈ ਗੱਲ ਨਹੀਂ ਕੀਤੀ। ਤੇ ਹੁਣ ਅਗਾੜੀ ਵੀ ਜਦੋਂ ਇਹਨਾਂ ਦੇ ਆਉਣਗੇ ਨਾ, ਉਹਨਾਂ ਦੀ ਵੀ ਸਪੀਡ ਚੈੱਕ ਪਿੰਡਾਂ ਵਾਲੇ ਜ਼ਰੂਰ ਕਰਾਉਣਗੇ। ਆ ਸਾਲ ਰਹਿ ਗਿਆ ਵਾ, ਤੁਸੀਂ ਖੁਦ ਵੇਖੋਗੇ, ਸਾਡੇ ਕਹਿਣ ਦੀ ਲੋੜ ਨਹੀਂ ਪੈਣੀ। ਇਹ ਲੋਕਾਂ ਦੇ ਦਿਲਾਂ 'ਚ ਜਿੰਨਾ ਰੋਹ ਆ ਨਾ, ਇਹ ਜਿੱਦਣ ਇਹ ਪਿੰਡਾਂ ਦੇ ਵਿੱਚ ਵੜ ਗਏ, ਇਹਨਾਂ ਨੂੰ ਜ਼ਰੂਰ ਉਹ ਦੱਸਣਗੇ ਵੀ ਤੁਸੀਂ ਸਾਡੇ ਨਾਲ ਕੀ ਕੀਤਾ ਸੀ ਤੇ ਅੱਜ ਅਸੀਂ ਤੁਹਾਡੇ ਨਾਲ ਉਹ ਕਰਨ ਲੱਗੇ।